ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਬਲਵਿੰਦਰ ਸਿੰਘ, ਪਿੰਡਅਮਰਕੋਟ, ਸਰਬਸੰਮਤੀ ਨਾਲ ਚੁਣੇ ਗਏ ਸਰਪੰਚ, ਮੇਰੀ ਵਾਈਫ ਰਣਜੀਤ ਕੌਰ। ਔਰ ਪਿੰਡ ਨੇ ਸਾਨੂੰ ਜੋ ਤਾਜ ਬਖਸ਼ਿਆ, ਸਾਡੇ ਸਿਰ ਤੇ ਜੋ ਜ਼ਿੰਮੇਵਾਰੀ ਦਿੱਤੀ ਹੈ, ਉਹ ਜ਼ਿੰਮੇਵਾਰੀ ਨੂੰ ਅਸੀਂ ਤਨੋਂ ਮਨੋਂ ਔਰ ਧਨੋਂ ਇਮਾਨਦਾਰੀ ਨਾਲ ਨਿਭਾਵਾਂਗੇ ਔਰ ਪਿੰਡ ਦਾ ਵਿਕਾਸ ਜਿਸ ਤਰ੍ਹਾਂ ਪਹਿਲਾਂ ਹੁੰਦਾ ਆ, ਉਸੇ ਤਰ੍ਹਾਂ ਹੀ ਅਸੀਂ ਵਿਕਾਸ ਗਾਂਹ ਵੀ ਕਰਾਂਗੇ ਔਰ ਜੋ ਕੰਮ ਸਾਡੇ ਅਧੂਰੇ ਪਏ ਆ, ਉਹ ਕੰਮਾਂ ਨੂੰ ਅਸੀਂ ਪੂਰੇ ਕਰਨ ਦੀ ਕੋਸ਼ਿਸ਼ ਕਰਾਂਗੇ।
ਪਿੰਡ ਵਿੱਚ ਜਿਹੜਾ ਅਧੂਰਾ ਕੰਮ ਦੇ ਉੱਤੇ ਸਾਨੂੰ ਯਾਦ ਆਇਆ ਕਿ ਸੀਸੀਟੀਵੀ ਕੈਮਰੇ ਤੇ ਸਟਰੀਟ ਲਾਈਟਾਂ ਦੀ ਕਮੀ ਹੈ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਸਰਕਾਰ ਅੱਗੇ ਇਹ ਮੰਗ ਕਰਾਂਗੇ ਕਿ ਚੋਰੀਆਂ ਔਰ ਬਦਮਾਸ਼ੀ ਬਹੁਤ ਵੱਧ ਰਹੀਆਂ ਵਾ, ਉਹਦੇ ਵਾਸਤੇ ਪਿੰਡਾਂ ਦੇ ਵਿੱਚ, ਹਰ ਪਿੰਡ ਦੇ ਵਿੱਚ ਸੀਸੀਟੀਵੀ ਕੈਮਰੇ ਜ਼ਰੂਰ ਲੱਗਣੇ ਚਾਹੀਦੇ ਆ ਔਰ ਉਹਨਾਂ ਦੀ ਬਹੁਤ ਜ਼ਰੂਰਤ ਆ।
ਮੈਡੀਕਲ ਬਾਰੇ ਤੁਹਾਡਾ ਕੀ ਵਿਚਾਰ ਹੈ?
ਮੈਡੀਕਲ ਬਾਰੇ ਸਾਡੇ ਹਸਪੀਟਲ ਹੈਗਾ ਇਹ ਟਿੱਬੇ, ਬਹੁਤ ਵੱਡਾ ਹਸਪੀਟਲ ਹੈ, ਸੁਲਤਾਨਪੁਰ ਲੋਧੀ ਨਾਲੋਂ ਵੱਡਾ ਹਸਪੀਟਲ ਹੈ, ਪਰ ਇੱਥੇ ਡਾਕਟਰਾਂ ਦੀ ਸੁਵਿਧਾ ਹੈ ਨਹੀਂ ਗੀ। ਐਮਰਜੈਂਸੀ ਕਿਤੇ ਰਾਤ ਨੂੰ ਲੋੜ ਪੈ ਜਾਵੇ 8, 9, 10 ਵਜੇ ਤਾਂ ਇੱਥੇ ਡਾਕਟਰ ਨਹੀਂ ਹੁੰਦੇ ਔਰ ਇੱਥੋਂ ਸਾਨੂੰ ਕਹਿੰਦੇ ਆ ਵੀ ਕਪੂਰਥਲੇ ਲੈ ਜਾਓ ਆਪਣਾ ਮਰੀਜ਼, ਔਰ ਕਪੂਰਥਲੇ ਕਿਸੇ ਮੌਕੇ ਜਾਣ ਦੀ ਹਾਲਤ 'ਚ ਹੁੰਦਾ, ਕਿਸੇ ਮੌਕੇ ਜਾਣ ਦੀ ਪਹੁੰਚਣ ਦੀ ਹਾਲਤ ਵਿੱਚ ਨਹੀਂ ਹੁੰਦਾ ਮਰੀਜ਼। ਇਸ ਕਰਕੇ ਸਾਨੂੰ ਟਿੱਬੇ ਹਸਪੀਟਲ ਦੇ ਵਿੱਚ ਡਾਕਟਰਾਂ ਦੀ ਸੁਵਿਧਾ ਜ਼ਰੂਰ ਚਾਹੀਦੀ ਹੈ, ਦਿਨੇ ਵੀ ਔਰ ਰਾਤ ਨੂੰ ਵੀ।
ਬਜ਼ੁਰਗਾਂ ਦੀ ਪੈਨਸ਼ਨਾਂ ਵਾਸਤੇ ਕੀ ਵਿਚਾਰ ਤੁਹਾਡਾ?
ਬਜ਼ੁਰਗਾਂ ਦੀ ਪੈਨਸ਼ਨਾਂ ਲਗਭਗ ਜ਼ਿਆਦਾ ਦੀਆਂ ਲੱਗੀਆਂ ਹੋਈਆਂ ਵਾ, ਜੇ ਕਿਸੇ ਦੀ ਰਹਿੰਦੀ ਹੋਊਗੀ ਤਾਂ ਅਸੀਂ ਘਰੋਂ ਘਰੀ ਜਾ ਕੇ ਪਤਾ ਕਰਕੇ ਉਹਨਾਂ ਦੀਆਂ ਪੈਨਸ਼ਨਾਂ ਲਵਾਵਾਂਗੇ, ਫਾਰਮ ਭਰਾਂਗੇ ਉਹਨਾਂ ਦੇ।
ਤੇ ਖੇਡਾਂ ਬਾਰੇ ਕੀ ਸੋਚਿਆ ਹੈ ਬੱਚਿਆਂ ਦੇ?
ਬੱਚੇ ਦੇ ਖੇਡਾਂ ਜੀ, ਸਾਡੇ ਟੂਰਨਾਮੈਂਟ ਦੋ ਹੁੰਦੇ ਆ ਪਿੰਡਾਂ ਦੇ ਵਿੱਚ, ਲਾਗੇ ਟਿੱਬਾ ਪਿੰਡ ਹੈ ਸਾਡੇ ਬਹੁਤ ਵੱਡਾ, ਉੱਥੇ ਇੱਕ ਟੂਰਨਾਮੈਂਟ ਹੁੰਦਾ ਗੁਰੂ ਗੋਬਿੰਦ ਸਿੰਘ ਗੁਰਪੁਰਬ ਦੇ, ਉੱਥੇ ਵੀ ਅਸੀਂ ਟੂਰਨਾਮੈਂਟ ਕਰਾਈਦੇ ਵਾਲੀਬਾਲ ਔਰ ਕਬੱਡੀ ਦਾ। ਔਰ ਗੁਰਦੁਆਰਾ ਬਾਬਾ ਦਰਬਾਰਾ ਸਿੰਘ ਦੇ ਵਿਸਾਖੀ ਦਾ ਟੂਰਨਾਮੈਂਟ ਅਸੀਂ ਕਰਾਈਦਾ ਫੁੱਟਬਾਲ ਦਾ ਔਰ ਕਬੱਡੀ ਦਾ, ਔਰ ਉਹ ਅਸੀਂ ਰੈਗੂਲਰ ਇਸੇ ਤਰ੍ਹਾਂ ਕਰਾਵਾਂਗੇ ਔਰ ਬੱਚਿਆਂ ਨੂੰ ਨਸ਼ਿਆਂ ਤੋਂ ਮੁਕਤ ਰੱਖਾਂਗੇ।
ਨਸ਼ਿਆਂ ਤੋਂ ਦੀ ਰੋਕਥਾਮ ਵਾਸਤੇ ਤੁਸੀਂ ਕਿੱਦਾਂ ਨੱਕ ਨੱਥ ਪਾਓਗੇ ਨਸ਼ਿਆਂ ਦੀ?
ਨਸ਼ਿਆਂ ਨੂੰ ਅਸੀਂ ਬੱਚਿਆਂ ਨੂੰ ਆਪਣੇ ਨੂੰ ਸਵੇਰੇ ਗਰਾਊਂਡ ਦੇ ਵਿੱਚ ਲਿਜਾਇਆ ਕਰਾਂਗੇ, ਉਹਨਾਂ ਨੂੰ ਵੱਧ ਤੋਂ ਵੱਧ ਖਿਡਾਵਾਂਗੇ, ਪ੍ਰੈਕਟਿਸ ਕਰਾਵਾਂਗੇ ਸਵੇਰੇ ਸ਼ਾਮ, ਜਿਹੜਾ ਉਹਨਾਂ ਦਾ ਉਸ ਪਾਸੇ ਨਸ਼ੇ ਵੱਲ ਉਹਨਾਂ ਦਾ ਧਿਆਨ ਨਾ ਜਾਵੇ ਤਾਂ ਕਿ ਉਹ ਖੇਡਾਂ ਵੱਲ ਉਸਤਾਦ ਰਹਿਣ।
ਤੇ ਹੁਣ ਤੁਸੀਂ ਫਿਰ ਤੋਂ ਆਪਣੇ ਪਿੰਡ ਨਿਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਆਪਣੇ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ ਵਾ, ਔਰ ਮੈਂ ਪਿੰਡ ਦੀ ਸੇਵਾ ਕਰਾਂਗਾ ਤੇ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਦੇਵ ਸਿੰਘ, ਪੰਚ ਅਮਰਕੋਟ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪਿੰਡ ਵਾਸੀਆਂ ਦਾ ਜਿਨ੍ਹਾਂ ਨੇ ਸਾਡੀ ਸਰਬਸੰਮਤੀ ਨਾਲ ਪੰਚਾਇਤ ਬਣਾਈ ਆ, ਤੇ ਉਹਨਾਂ ਦਾ ਸਿਰ ਮੱਥੇ ਤੇ ਹੱਥ ਆ ਜੀ, ਤੇ ਉਹਨਾਂ ਦੇ ਕਿਰਪਾ ਨਾਲ ਅਸੀਂ ਮਤਲਬ ਜੋ ਵੀ ਉਹ ਸਾਡਾ ਸਾਥ ਦੇਣਗੇ, ਅਸੀਂ ਪਿੰਡ ਦਾ ਵਿਕਾਸ ਦਿਲ ਦੇ ਨਾਲ ਕਰਾਂਗੇ ਜੀ।
ਪਿੰਡ ਵਿੱਚ ਕੂੜੇ ਨੂੰ ਲੈ ਕੇ ਬਹੁਤ ਸਮੱਸਿਆ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਬਿਲਕੁਲ ਜੀ, ਇਹ ਸਮੱਸਿਆ ਬਿਲਕੁਲ ਜ਼ਿਆਦਾ ਆ, ਕਿਉਂਕਿ ਕੂੜਾ ਬਹੁਤ ਜ਼ਿਆਦਾ ਹੋ ਰਿਹਾ। ਮਤਲਬ ਘਰਾਂ ਦਾ ਕੁਛ ਵੀ ਹੈਗਾ ਜੋ ਵੀ, ਉਹ ਕੂੜਾ ਇੰਨਾ ਜ਼ਿਆਦਾ ਵਾ ਵੀ ਮਤਲਬ ਘੜੂਕਾ ਤਾਂ ਲਾਇਆ ਹੋਇਆ ਵਾ, ਪਰ ਉਹਨੂੰ ਸਿੱਟਣ ਵਾਸਤੇ ਕਿਤੇ ਵੀ ਜਗ੍ਹਾ ਨਹੀਂ। ਉਹ ਸਾਨੂੰ ਕਿਤੇ ਵੀ ਕਿਤੇ ਮਤਲਬ ਥੋੜ੍ਹੀ ਬਹੁਤੀ ਜਗ੍ਹਾ ਕਿਤੇ ਅਗਰ ਸਰਕਾਰ ਵੱਲੋਂ ਕੁਝ ਮੁਹੱਈਆ ਹੋ ਜਾਂਦੀ ਆ ਅਤੇ ਮਤਲਬ ਸਾਡਾ ਕੂੜਾ ਸੁੱਟਣ ਦਾ ਪ੍ਰਬੰਧ ਹੋ ਜਾਏ।
ਕੀ ਪਿੰਡ ਦੇ ਵਿਕਾਸ ਵਾਸਤੇ NRI ਭਰਾ ਵੀ ਤੁਹਾਡੇ ਨਾਲ ਹੈਗੇ?
ਹਾਂਜੀ, ਬਿਲਕੁਲ ਜੀ, ਸਾਰਾ ਮਤਲਬ ਨਗਰ ਸਾਡਾ, NRI ਵੀਰ ਸਾਰੇ, ਮਤਲਬ ਸਾਰੇ ਹਰ ਇੱਕ ਦੇ ਸਹਿਯੋਗ ਨਾਲ ਹੀ ਹੈ ਜੋ ਵੀ ਅਸੀਂ ਪਿੰਡ ਦਾ ਕੰਮ ਕਰਦੇ ਹਾਂ ਅਤੇ ਪੰਚਾਇਤ ਦਾ ਸਹਿਯੋਗ ਦਿੰਦੇ ਆ ਜੀ।
ਛੱਪੜ ਦੀ ਵੀ ਸਮੱਸਿਆ ਤੁਸੀਂ ਦੱਸ ਰਹੇ ਸੀਗੇ ਕਿ ਦੂਰ ਹੈ ਛੱਪੜ।
ਹਾਂਜੀ, ਛੱਪੜ ਚਲੋ ਹੈ ਤੇ ਲਾਗੇ ਹੀ ਆ, ਪਰ ਉਹਦੀ ਆ ਜੀ ਨਿਕਾਸੀ ਜਿਹੜੀ ਆ ਨਾ ਬਹੁਤ ਮਤਲਬ ਸਾਡੀ ਹੈਗੀ ਆ, ਉਹਦੀ ਪ੍ਰੋਬਲਮ ਬਹੁਤ ਜ਼ਿਆਦਾ ਆ। ਅੱਗੇ ਵੀ ਕੁਛ ਸੀਵਰੇਜ ਅਸੀਂ ਪਾਇਆ ਵਾ ਉੱਥੇ, ਪਰ ਉਹਦਾ ਵੀ ਜਿਹੜਾ ਵਾ ਵੀ ਉਹ ਨਿਕਾਸ ਨਹੀਂ ਹੋਇਆ, ਮਤਲਬ ਬੰਦ ਪਿਆ ਵਾ। ਉਹਨੂੰ ਸਾਨੂੰ ਗ੍ਰਾਂਟ ਨਹੀਂ ਮਿਲ ਰਹੀ। ਗ੍ਰਾਂਟ ਸਾਡੀ ਮੁਹੱਈਆ ਥੋੜ੍ਹੀ ਹੋ ਜਾਏ, ਸਾਡੀ ਮਦਦ ਹੋ ਜਾਏ ਅਤੇ ਮਤਲਬ ਸਾਡਾ ਜੀ ਪਾਣੀ ਦੀ ਨਿਕਾਸੀ ਹੋ ਜਾਏ। ਪਾਣੀ ਦੀ ਬਹੁਤ ਪ੍ਰੋਬਲਮ ਆ।
ਜਿੱਦਾਂ ਕਿ ਜ਼ਰੂਰਤਮੰਦ ਧੀਆਂ ਭੈਣਾਂ ਜਿਨ੍ਹਾਂ ਦੇ ਵਿਆਹ ਸ਼ਾਦੀ ਦੇ ਪ੍ਰੋਗਰਾਮ ਹੁੰਦੇ ਆ, ਉਹਨਾਂ ਦੀ ਸ਼ਾਦੀਆਂ ਹੁੰਦੀਆਂ, ਉਹਨਾਂ ਨੂੰ ਜ਼ਰੂਰਤ ਪੈਂਦੀ ਹੈ ਪੈਸੇ ਦੀ, ਉਹਦੇ ਬਾਰੇ ਤੁਸੀਂ ਕੋਈ ਸਹਾਇਤਾ ਵਾਸਤੇ ਕੁਝ ਇੱਦਾਂ ਦਾ ਪ੍ਰਬੰਧ ਕਰੋਗੇ ਆਉਣ ਵਾਲੇ ਟਾਈਮ 'ਚ?
ਹਾਂਜੀ ਹਾਂਜੀ, ਬਿਲਕੁਲ ਜੀ, ਇਹ ਤਾਂ ਸਹੀ ਗੱਲ ਆ। ਮਤਲਬ ਧੀਆਂ ਭੈਣਾਂ ਚਲੋ ਸਭ ਦੀਆਂ ਸਾਂਝੀਆਂ ਨਾ, ਅਤੇ ਇਹ ਆ ਵੀ ਪੰਚਾਇਤ ਮਤਲਬ ਰਲ ਕੇ ਜੋ ਵੀ ਅਸੀਂ ਅੱਗੇ ਵੀ ਚਲੋ ਧੀਆਂ ਭੈਣਾਂ ਚਲੋ ਹੈਗੀਆਂ, ਛੋਟੇ ਛੋਟੇ ਪਰਿਵਾਰ ਜੋ ਵੀ ਹੈਗੇ ਆ, ਉਹਨਾਂ ਰਲ ਮਿਲ ਕੇ NRI ਵੀਰਾਂ ਦੇ ਨਾਲ ਰਲ ਮਿਲ ਕੇ ਮਦਦ ਕਰਦੇ ਹਾਂ, ਅਗਾਂਹ ਵੀ ਕਰਾਂਗੇ। ਚਲੋ ਜੇ ਕੁਛ ਸਰਕਾਰ ਵੱਲੋਂ ਵੀ ਸਹਾਇਤਾ ਮਿਲਦੀ ਆ ਤੇ ਉਹ ਵੀ ਜ਼ਰੂਰ ਦੇਵਾਂਗੇ, ਬਹੁਤ ਧੰਨਵਾਦ ਕਰਾਂਗੇ।
ਸਰਕਾਰ ਦਾ ਬਹੁਤ ਬਹੁਤ ਧੰਨਵਾਦ।
ਤੇ ਹੋਰ ਤੁਸੀਂ ਪਿੰਡ ਨਿਵਾਸੀਆਂ ਨੂੰ ਆਪਣਾ ਕੀ ਸੰਦੇਸ਼ ਦੇਣਾ ਚਾਹੁੰਦੇ?
ਦੇਖੋ ਜੀ, ਆਪਾਂ ਤਾਂ ਸੰਦੇਸ਼ ਇਹ ਦੇਵਾਂਗੇ ਵੀ ਬੱਚੇ ਖੇਡ ਵੱਲ ਆਉਣ, ਪ੍ਰੇਰਿਤ ਹੋਣ ਖੇਡ ਵੱਲ, ਅਤੇ ਗ੍ਰਾਂਟ ਵੀ ਇਹਨਾਂ ਨੂੰ ਵੀ ਮਿਲੇ।
ਖੇਡਾਂ ਵਾਸਤੇ ਵੀ ਗਰਾਂਟ ਆਉਣੀ।
ਅਤੇ ਬਾਕੀ ਠੀਕ ਹੈ ਜੀ, ਧੰਨਵਾਦ ਜੀ, ਸਾਰੇ ਪਿੰਡ ਵਾਸੀਆਂ ਦਾ ਧੰਨਵਾਦ।